ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਕਈ ਮਨੁੱਖ ਕਹਿ ਦਿੰਦੇ ਆ ਕਿ ਬੰਦੇ ਦਾ ਜੋ ਵੀ ਸੁਭਾਅ ਹੈ ਜਾਂ ਆਦਤਾਂ ਨੇ, ਕਹਿੰਦੇ ਇਹ ਕਦੇ ਵੀ ਬਦਲੀਆਂ ਨਹੀਂ ਜਾ ਸਕਦੀਆਂ, ਇਹ ਤਾਂ ਬੰਦੇ ਦੇ ਨਾਲ ਹੀ ਨਿਭਦੀਆਂ ਨੇ। ਪਰ ਨਹੀਂ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਐਸਾ ਹੈ, ਗੁਰੂ ਨਾਨਕ ਪਾਤਸ਼ਾਹ ਜੀ ਦਾ ਦਰ ਐਸਾ ਹੈ, ਜਿੱਥੇ ਸਿਰਫ ਸੁਭਾਅ, ਆਦਤਾਂ ਹੀ ਨਹੀਂ ਬਦਲਦੀਆਂ, ਬਲਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਵਿੱਚ ਆਏ ਮਨੁੱਖ ਦੇ ਭਾਗ, ਉਹਦੇ ਲੇਖ ਵੀ ਬਦਲ ਜਾਂਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਤਰਸਦੇ ਘਰ ਦੇ ਵਿੱਚ ਆ ਜਾਣ ਤਾਂ ਬੰਦੇ ਦੀ ਕਿਸਮਤ ਬਦਲ ਦਿੰਦੇ ਨੇ। ਪਰ ਬਦਲਦੇ ਕਿੰਜ ਨੇ? ਜਦੋਂ ਕੋਈ ਮਨੁੱਖ ਇਸ ਤਰੀਕੇ ਦੇ ਨਾਲ ਆਉਂਦਾ ਹੈ, ਜਿਸ ਮਨੁੱਖ ਨੂੰ ਇਹ ਦੋ ਚੀਜ਼ਾਂ ਦਾ ਗਿਆਨ ਹੋ ਜਾਵੇ ਕਿ ਮੈਂ ਗੁਰੂ ਘਰੇ ਕੀ ਲੈ ਕੇ ਆਉਣਾ ਹੈ ਅਤੇ ਇੱਥੋਂ ਕੀ ਲੈ ਕੇ ਜਾਣਾ ਹੈ। ਜਦੋਂ ਇਹ ਦੋ ਗੱਲਾਂ ਦਾ ਗਿਆਨ ਮਨੁੱਖ ਨੂੰ ਹੋ ਜਾਵੇ ਤਾਂ ਉਸ ਮਨੁੱਖ ਦੇ ਭਾਗ, ਉਹਦੀ ਤਕਦੀਰ ਬਦਲਦਿਆਂ ਦੇਰ ਨਹੀਂ ਲੱਗਦੀ। ਤਾਂ ਇਹ ਦੋ ਗੱਲਾਂ ਦਾ ਗਿਆਨ ਕਿਹੜਾ ਹੈ, ਇਹਦੇ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਤੁਹਾਡੇ ਬਹੁਤ ਕੰਮ ਆਵੇਗੀ। ਕਿਉਂਕਿ ਸੰਗਤ ਜੀ, ਵਿਸਾਖੀ ਦਾ ਤਿਉਹਾਰ ਆ, ਵੱਡਾ ਦਿਹਾੜਾ ਹੈ, ਤੇ ਜਦੋਂ ਵੀ ਕੋਈ ਵੱਡਾ ਦਿਹਾੜਾ ਆਉਂਦਾ ਤਾਂ ਸੰਗਤਾਂ ਦੇ ਮਨ ਦੇ ਵਿੱਚ ਬਹੁਤ ਚਾਅ ਉਤਸ਼ਾਹ ਹੁੰਦਾ ਹੈ। ਹਰ ਬੰਦਾ ਚਾਹੁੰਦਾ ਵੀ ਮੈਂ ਗੁਰੂ ਘਰੇ ਕੋਈ ਸਭ ਤੋਂ ਵਧੀਆ ਕੀਮਤੀ ਭੇਟਾ ਲੈ ਕੇ ਜਾਵਾਂ। ਕਈ ਮਨੁੱਖ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਆ, ਭਾਵ ਕਿ ਰਸਤਾਂ ਵਸਤਾਂ ਦੇ ਕੇ ਆਉਂਦੇ ਨੇ, ਕੋਈ ਘਰੋਂ ਆਟਾ ਲੈ ਜਾਂਦਾ ਹੈ, ਕੋਈ ਦਾਲ ਲੈ ਜਾਂਦਾ ਹੈ, ਜਾਂ ਜੋ ਵੀ ਲੰਗਰ ਗੁਰੂ ਘਰੇ ਤਿਆਰ ਹੁੰਦਾ ਹੋਵੇ ਉਸੇ ਹਿਸਾਬ ਦਾ ਰਾਸ਼ਨ ਗੁਰੂ ਘਰੇ ਦੇ ਆਉਂਦੇ ਨੇ। ਕੁਝ ਲੋਕ ਪੈਸਿਆਂ ਦੇ ਨਾਲ ਸੇਵਾ ਕਰਦੇ ਆ ਵੀ ਚਲੋ ਗੁਰੂ ਚਰਨਾਂ ਦੇ ਵਿੱਚ ਗੁਰੂ ਦੀ ਦਿੱਤੀ ਮਾਇਆ ਦੇ ਵਿੱਚੋਂ ਕੋਈ ਮਾਇਆ ਭੇਟ ਕਰ ਦਿੰਦੇ ਆ, ਕਿਸੇ ਨਾ ਕਿਸੇ ਸੇਵਾ ਦੇ ਵਿੱਚ ਲੱਗ ਜਾਵੇਗੀ। ਤੇ ਕੁਝ ਲੋਕ ਆਪਣੇ ਹੱਥੀਂ ਰੁਮਾਲਾ ਸਾਹਿਬ ਖਰੀਦ ਕੇ ਲਿਆਉਂਦੇ ਆ। ਦੀ ਭਾਵਨਾ ਇਹ ਬਣੀ ਹੁੰਦੀ ਆ ਵੀ ਵੱਡੇ ਦਿਹਾੜੇ ਤੇ ਰੁਮਾਲਾ ਸਾਹਿਬ ਭੇਟ ਕਰਨਾ ਹੈ। ਕੁਝ ਲੋਕ ਕੜਾਹ ਪ੍ਰਸ਼ਾਦ ਦੀ ਦੇਗ ਭੇਟ ਕਰਦੇ ਆ। ਇਸੇ ਹੀ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਰਸਤਾਂ ਬਸਤਾਂ ਨੇ। ਕੋਈ ਵੀ ਮਨੁੱਖ ਵੀ ਜਿੰਨੇ ਕੁ ਜੋਗਾ ਹੁੰਦਾ ਹੈ, ਉਹ ਗੁਰੂ ਘਰ ਦੇ ਨਾਲ ਜੁੜਿਆ ਹੈ, ਤਾਂ ਮਨ ਦੀ ਭਾਵਨਾ ਇਹੀ ਹੁੰਦੀ ਹੈ ਕਿ ਮੈਂ ਆਪਣੇ ਗੁਰੂ ਸਾਹਿਬ ਜੀ ਦੇ ਲਈ ਕੋਈ ਸਭ ਤੋਂ ਸੋਹਣੀ ਕੀਮਤੀ ਭੇਟਾ ਲੈ ਕੇ ਜਾਵਾਂ ਤਾਂ ਜੋ ਮੇਰੇ ਗੁਰੂ ਸਾਹਿਬ ਜੀ ਮੇਰੇ ਤੇ ਖੁਸ਼ ਹੋਣ, ਕਿਉਂਕਿ ਗੁਰੂ ਦੀ ਖੁਸ਼ੀ ਸਭ ਨੂੰ ਚਾਹੀਦੀ ਆ। ਪਰ ਸੰਗਤ ਜੀ, ਜੋ ਵੀ ਤੁਹਾਡੀ ਭਾਵਨਾ ਹੈ, ਜੋ ਵੀ ਤੁਸੀਂ ਗੁਰੂ ਘਰ ਲੈ ਕੇ ਜਾਣਾ ਚਾਹੁੰਦੇ ਹੋ, ਜੀ ਸਦਕੇ ਲੈ ਕੇ ਜਾਓ। ਪਰ ਜੋ ਵੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਨਾ ਚਾਹੁੰਦੇ ਹੋ, ਜੀ ਸਦਕੇ ਭੇਟ ਕਰੋ। ਪਰ ਸੰਗਤ ਜੀ, ਇੱਕ ਗੱਲ ਹਮੇਸ਼ਾ ਯਾਦ ਰੱਖਣਾ ਕਿ ਗੁਰੂ ਸਾਹਿਬ ਜੀ ਸਭ ਤੋਂ ਪਹਿਲਾਂ ਸਾਡਾ ਮਨ ਪੜ੍ਹਦੇ ਆ ਕਿ ਇਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਹੈ। ਇਸ ਕਰਕੇ ਸਾਡੇ ਮਨ ਦੇ ਵਿੱਚ ਆਪਣੇ ਗੁਰੂ ਸਾਹਿਬ ਜੀ ਦੇ ਲਈ ਪ੍ਰੇਮ, ਪਿਆਰ, ਭਰੋਸਾ ਪੂਰਾ ਹੋਵੇ, ਸ਼ਰਧਾ ਭਾਵਨਾ ਪੂਰੀ ਹੋਵੇ, ਸਾਡੇ ਮਨ ਦੇ ਵਿੱਚ ਸਾਡੇ ਗੁਰੂ ਸਾਹਿਬਾਨਾਂ ਦੀਆਂ ਸਿੱਖਿਆਵਾਂ ਹੋਣ, ਉਹਨਾਂ ਦਾ ਉਪਦੇਸ਼ ਹੋਵੇ, ਉਹਨਾਂ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲ ਕੇ ਸਾਡੇ ਹੱਥਾਂ ਦੇ ਵਿੱਚ ਨੇਕ ਕਮਾਈ ਹੋਵੇ, ਤਾਂ ਸਾਡੀ ਕੀਤੀ ਹੋਈ ਕੋਈ ਵੀ ਸੇਵਾ, ਸਾਡੀ ਲਿਆਂਦੀ ਹੋਈ ਕੋਈ ਵੀ ਭੇਟਾ ਗੁਰੂ ਸਾਹਿਬ ਜੀ ਪ੍ਰਵਾਨ ਕਰਨਗੇ। ਪਰ ਸੰਗਤ ਜੀ, ਜੇਕਰ ਸਾਡੇ ਮਨ ਵਿੱਚ ਝੂਠ, ਫਰੇਬ, ਨਿੰਦਿਆ, ਚੁਗਲੀ ਜਾਂ ਦੂਜਿਆਂ ਦੇ ਪ੍ਰਤੀ ਮਾੜੇ ਦੀ ਭਾਵਨਾ ਹੈ, ਈਰਖਾ ਚੱਲ ਰਹੀ ਆ, ਤਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਜੋ ਮਰਜ਼ੀ ਭੇਟ ਕਰ ਦੋ, ਅਸੀਂ ਪ੍ਰਵਾਨ ਨਹੀਂ ਹੋਣੇ। ਪਰ ਸੱਚੇ ਸੁੱਚੇ ਮਨ ਦੇ ਨਾਲ ਆਪਣੀ ਕੀਤੀ ਹੋਈ ਹੱਕ ਸੱਚ ਦੀ ਕਿਰਤ ਕਮਾਈ ਦੇ ਵਿੱਚੋਂ ਇੱਕ ਕੌਡੀ ਵੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੱਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਉਹ ਕੌਡੀ ਵੀ ਅਨਮੋਲ ਆ। ਉਹ ਕੌਡੀ ਵੀ ਮਾਲਕ ਨੇ ਪ੍ਰਵਾਨ ਕਰ ਲੈਣੀ ਆ ਅਤੇ ਉਹ ਕੌਡੀ ਬਦਲੇ ਮਾਲਕ ਦਾਦਸ਼ਾਹੀਆਂ ਬਖਸ਼ ਦਿੰਦੇ ਨੇ। ਗੁਰੂ ਇਤਿਹਾਸ ਨੂੰ ਫਰੋਲ ਕੇ ਦੇਖ ਲਿਓ ਜੀ, ਗੁਰੂ ਇਤਿਹਾਸ ਦੇ ਵਿੱਚੋਂ ਬਹੁਤ ਸਾਰੀਆਂ ਸਾਖੀਆਂ ਦਾ ਜ਼ਿਕਰ ਆਉਂਦਾ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਜਦੋਂ ਵੀ ਕਿਸੇ ਦਾ ਜੀਵਨ ਬਦਲਿਆ, ਉਹਦਾ ਮਨ ਪੜ੍ਹ ਕੇ ਬਦਲਿਆ, ਉਹਦੇ ਮਨ ਦੀ ਗਰੀਬੀ ਨੂੰ ਦੇਖ ਕੇ ਬਦਲਿਆ। ਭਾਵ ਕਿ ਜਿੰਨਾ ਹੀ ਸਾਡਾ ਮਨ ਸੱਚਾ ਸੁੱਚਾ, ਉਨੀ ਹੀ ਸਾਡੇ ਤੇ ਕਿਰਪਾ ਜ਼ਿਆਦਾ ਹੋਣੀ ਹੈ। ਅਤੇ ਜੇਕਰ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਐਬ ਹੈ, ਕੋਈ ਕਮੀ ਹੈ ਸਾਡੇ ਅੰਦਰ, ਕੋਈ ਔਗਣ ਆ, ਉਹ ਵੀ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਇਮਾਨਦਾਰੀ ਦੇ ਨਾਲ ਭੇਟ ਕਰ ਦਿਓ ਕਿ ਗੁਰੂ ਸਾਹਿਬ ਜੀ, ਮੈਂ ਆਪਣੀ ਇਹ ਮਾੜੀ ਆਦਤ ਛੱਡ ਨਹੀਂ ਪਾ ਰਿਹਾ। ਗੁਰੂ ਸਾਹਿਬ ਜੀ, ਮੇਰਾ ਆਹ ਔਗਣ ਮੈਨੂੰ ਬਹੁਤ ਤੰਗ ਕਰਦਾ ਹੈ, ਤੁਸੀਂ ਕਿਰਪਾ ਕਰੋ, ਤੁਸੀਂ ਮੇਰਾ ਮਨ ਬਦਲੋ। ਤੁਸੀਂ ਜਿਵੇਂ ਦਾ ਮੈਨੂੰ ਬਣਾਉਣਾ ਚਾਹੁੰਦੇ ਹੋ, ਉਵੇਂ ਦਾ ਆਪ ਹੀ ਬਣਾਓ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰਾ ਆਪਣੇ ਇਹ ਮਨ ਦੇ ਉੱਤੇ ਕੋਈ ਕਾਬੂ, ਕੋਈ ਕੰਟਰੋਲ ਨਹੀਂ ਹੈ। ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਹੀ ਇਸ ਮਨ ਨੂੰ ਵਸ ਵਿੱਚ ਕਰ ਸਕਦੇ ਹੋ, ਤੁਸੀਂ ਹੀ ਇਸ ਮਨ ਦਾ ਅਗਿਆਨਤਾ ਦਾ ਹਨੇਰਾ ਦੂਰ ਕਰ ਸਕਦੇ ਹੋ। ਭਾਵ ਕਿ ਫਿਰ ਆਪਣਾ ਮਨ ਗੁਰੂ ਨੂੰ ਭੇਟ ਕਰ ਦਿਓ, ਕਿਉਂਕਿ ਸੰਗਤ ਜੀ, ਗੁਰੂ ਸਾਹਿਬ ਜੀ ਦੀ ਖੁਸ਼ੀ ਸਾਨੂੰ ਤਾਂ ਹੀ ਮਿਲਣੀ ਹੈ ਜੇ ਅਸੀਂ ਗੁਰੂ ਸਾਹਿਬ ਜੀ ਦੇ ਦੱਸੇ ਅਨੁਸਾਰ ਚੱਲਾਂਗੇ। ਬਸ ਇੱਕ ਗੱਲ ਯਾਦ ਰੱਖਣਾ, ਜਦੋਂ ਵੀ ਗੁਰੂ ਘਰੇ ਜਾਣਾ ਹੈ, ਜੋ ਮਰਜ਼ੀ ਚੀਜ਼ ਲੈ ਕੇ ਜਾਓ, ਜੀ ਸਦਕੇ ਲੈ ਕੇ ਜਾਓ, ਪਰ ਨਾਲ ਨਾਲ ਸਾਡੇ ਗੁਰੂ ਸਾਹਿਬਾਨਾਂ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਦੇ ਅਨੁਸਾਰ ਕੀਤੇ ਹੋਏ ਨੇਕ ਕੰਮ ਵੀ ਹੋਣੇ ਚਾਹੀਦੇ ਆ। ਸਾਡੇ ਪੱਲੇ ਅੰਮ੍ਰਿਤ ਵੇਲਾ ਹੋਵੇ, ਸਾਡੇ ਪੱਲੇ ਨਿੱਤ ਦਾ ਨੇਮ ਹੋਵੇ, ਫਿਰ ਸਤਿਗੁਰ ਸੱਚੇ ਪਾਤਸ਼ਾਹ ਦਰ ਆਇਆਂ ਨੂੰ ਗਲ ਨਾਲ ਲਾ ਲੈਂਦੇ ਆ। ਫਿਰ ਜਦੋਂ ਵੀ ਹੁਣ ਗੁਰੂ ਘਰੇ ਜਾਣਾ ਹੈ ਨਾ, ਇਹ ਭੇਟਾ ਨਾਲ ਜ਼ਰੂਰ ਹੋਵੇ। ਤੇ ਜੇ ਮਨ ਕਿਸੇ ਵੀ ਗੱਲੋਂ ਤੰਗ ਪਰੇਸ਼ਾਨ ਕਰਦਾ ਹੈ, ਕੋਈ ਮਾੜੀ ਆਦਤ ਹੈ, ਕੋਈ ਔਗਣ ਹੈ, ਉਹ ਵੀ ਗੁਰੂ ਸਾਹਿਬ ਜੀ ਨੂੰ ਭੇਟ ਕਰ ਦੇਣਾ ਹੈ। ਗੁਰੂ ਸਾਹਿਬ ਜੀ ਦੇ ਨਾਲ ਪੱਕਾ ਵਾਅਦਾ ਕਰਕੇ ਆਓ ਕਿ ਗੁਰੂ ਸਾਹਿਬ ਜੀ, ਮੈਂ ਇਹ ਮਾੜੀ ਆਦਤ ਨੂੰ, ਇਹ ਔਗਣ ਨੂੰ ਛੱਡਣ ਦੀ ਕੋਸ਼ਿਸ਼ ਕਰਾਂਗਾ, ਕਿਰਪਾ ਤੁਸੀਂ ਕਰਨੀ ਆ, ਤੁਸੀਂ ਹੀ ਮੈਨੂੰ ਸਹੀ ਰਾਹ ਦਿਖਾਉਣਾ ਹੈ। ਮਹਾਂਪੁਰਖ ਜੀ ਕਹਿੰਦੇ, ਜਦੋਂ ਸੰਗਤ ਦੇ ਵਿੱਚ ਬੈਠਦੇ ਹੋ ਨਾ, ਸੰਗਤ ਦੇ ਵਿੱਚ ਬੈਠ ਕੇ ਤੁਹਾਡੇ ਮਨ ਦਾ ਜੋ ਵੀ ਔਗਣ ਆ, ਜੋ ਵੀ ਮਾੜੀ ਆਦਤ ਆ, ਉਹਦੀਆਂ ਬੇਨਤੀਆਂ ਗੁਰੂ ਅੱਗੇ ਲਾਇਆ ਕਰੋ ਕਿ ਗੁਰੂ ਸਾਹਿਬ ਜੀ ਕਿਰਪਾ ਕਰੋ, ਮੇਰਾ ਇਹ ਔਗਣ, ਮੇਰੀ ਇਹ ਕਮੀ ਨੂੰ ਦੂਰ ਕਰੋ, ਮੇਰੀ ਇਹ ਮਾੜੀ ਆਦਤ, ਮੇਰਾ ਸੁਭਾਅ ਬਦਲੋ। ਸਤਿਗੁਰ ਸੱਚੇ ਪਾਤਸ਼ਾਹ ਆਦਤਾਂ ਸੁਭਾਅ ਛੱਡੋ, ਕਿਸਮਤ ਬਦਲ ਦਿੰਦੇ ਨੇ। ਸੋ ਇਸ ਤਰ੍ਹਾਂ ਗੁਰੂ ਘਰੇ ਜਾ ਕੇ ਗੁਰੂ ਦੀ ਕਿਰਪਾ ਹਾਸਲ ਕਰਨੀ ਆ। ਤੇ ਗੁਰੂ ਘਰ ਜਦੋਂ ਜਾਂਦੇ ਆ, ਜੋ ਵੀ ਗੁਰੂ ਘਰ ਦਾ ਉਪਦੇਸ਼ ਆ, ਭਾਵੇਂ ਕਥਾ ਵਿਚਾਰ ਚੱਲ ਰਹੀ ਆ, ਗੁਰਬਾਣੀ ਦਾ ਪਾਠ ਚੱਲ ਰਿਹਾ ਹੈ, ਕੀਰਤਨ ਚੱਲ ਰਿਹਾ ਹੈ, ਸਾਡਾ ਪੂਰਾ ਧਿਆਨ ਗੁਰੂ ਸਾਹਿਬ ਜੀ ਦੇ ਉਪਦੇਸ਼ ਵੱਲ ਹੋਵੇ, ਨਾ ਕਿ ਸੰਗਤ ਨੇ ਕੀ ਪਾਇਆ ਹੈ, ਕਿਹੜੀ ਸੰਗਤ ਕੀ ਕਰ ਰਹੀ ਹੈ, ਏਦਾਂ ਨਹੀਂ। ਸਾਡਾ ਧਿਆਨ ਸਾਡੇ ਗੁਰੂ ਵੱਲ ਹੋਵੇ, ਗੁਰੂ ਦੇ ਉਪਦੇਸ਼ ਵੱਲ ਹੋਵੇ। ਜਦੋਂ ਸੰਗਤ ਦੀ ਸੇਵਾ ਕਰਨੀ ਆ, ਫਿਰ ਉਹ ਵੀ ਮਨ ਲਾ ਕੇ ਕਰਨੀ ਆ, ਕਿਸੇ ਪ੍ਰਕਾਰ ਦਾ ਕੋਈ ਭੇਦ ਭਾਵ, ਕੋਈ ਵੀ ਗਾਲ ਨਹੀਂ ਕਰਨੀ, ਮਨ ਲਾ ਕੇ ਗੁਰੂ ਗੁਰੂ ਕਰਦਿਆਂ ਸੇਵਾ ਕਰਨੀ ਹੈ, ਕਿਉਂਕਿ ਸੰਗਤ ਦੀ ਸੇਵਾ ਕਰਨ ਵਾਲੇ ਦੇ ਉੱਤੇ ਗੁਰੂ ਸਾਹਿਬ ਜੀ ਬਹੁਤ ਖੁਸ਼ ਹੁੰਦੇ ਆ। ਗੁਰੂ ਘਰ ਦੇ ਵਿੱਚ ਜੋ ਵੀ ਚੀਜ਼ ਲੈ ਕੇ ਜਾਣੀ, ਪੂਰੀ ਸੁਚਮਤਾ ਦੇ ਨਾਲ, ਪੂਰੀ ਸਾਫ਼ ਸਫਾਈ ਦੇ ਨਾਲ ਲੈ ਕੇ ਜਾਣੀ ਆ। ਇਹ ਧਿਆਨ ਰੱਖਣਾ, ਮੇਰੇ ਗੁਰੂ ਸਾਹਿਬ ਜੀ ਨੂੰ ਉਹਦੀ ਸੰਗਤ ਬਹੁਤ ਪਿਆਰੀ ਆ। ਕਦੇ ਕੋਈ ਘਟੀਆ ਚੀਜ਼ ਨਾ ਲੈ ਕੇ ਜਾਣੀ, ਚੀਜ਼ ਥੋੜ੍ਹੀ ਲੈ ਜਾਓ, ਉਹ ਪ੍ਰਮਾਣ ਆ। ਪਰ ਜੇਕਰ ਤੁਸੀਂ ਜਾਣ ਬੁੱਝ ਕੇ ਕੋਈ ਗਲਤ ਚੀਜ਼ ਉੱਥੇ ਲੈ ਕੇ ਜਾਓਗੇ, ਫਿਰ ਆਪਣਾ ਪੜ੍ਹਿਆ ਆਪ ਹੀ ਵਿਚਾਰ ਲਓਗੇ। ਸੋ ਸੰਗਤ ਦੀ ਸੇਵਾ ਮਨ ਲਾ ਕੇ ਕਰਨੀ ਆ, ਖੁਸ਼ੀ ਖੁਸ਼ੀ ਕਰਨੀ ਆ ਅਤੇ ਗੁਰੂ ਘਰ ਦੇ ਵਿੱਚ ਗੁਰੂ ਮਰਿਆਦਾ ਦੇ ਅਨੁਸਾਰ ਹੀ ਜਾਣਾ ਚਾਹੀਦਾ ਹੈ। ਸਾਦੇ ਕੱਪੜੇ ਪਹਿਨ ਕੇ ਗੁਰੂ ਘਰੇ ਜਾ ਕੇ ਇੱਧਰ ਉੱਧਰ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਪੂਰਾ ਧਿਆਨ ਗੁਰੂ ਉਪਦੇਸ਼ ਵੱਲ ਹੋਵੇ। ਜਿੰਨਾ ਕੁ ਸਮਾਂ ਗੁਰੂ ਘਰੇ ਜਾਂਦੇ ਆ, ਉਹਦਾ ਪੂਰਾ ਲਾਹਾ ਖੱਟ ਕੇ ਆਉਣਾ ਚਾਹੀਦਾ ਹੈ। ਬਜ਼ੁਰਗ ਕਹਿੰਦੇ ਹੁੰਦੇ, ਜਦੋਂ ਗੁਰੂ ਘਰੇ ਜਾਓ, ਸਿੱਧੇ ਹੀ ਗੁਰੂ ਘਰੇ ਜਾਓ, ਰਸਤੇ ਦੇ ਵਿੱਚ ਕਿਤੇ ਨਾ ਖੜੋ। ਅਤੇ ਜਦੋਂ ਵਾਪਸ ਘਰ ਨੂੰ ਆਉਣਾ ਹੋਵੇ, ਉਦੋਂ ਵੀ ਸਿੱਧੇ ਆਪਣੇ ਘਰ ਨੂੰ ਆਓ, ਰਸਤੇ ਦੇ ਵਿੱਚ ਨਾ ਖੜੋ। ਨਾ ਜਾਂਦੇ ਸਮੇਂ ਕੋਈ ਇੱਧਰ ਉੱਧਰ ਦੀ ਗੱਲਬਾਤ ਕਰਨੀ, ਨਾ ਗੁਰੂ ਘਰੋਂ ਆਉਂਦੇ ਹੋਏ ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ। ਗੁਰੂ ਗੁਰੂ ਕਰਦਿਆਂ ਜਾਣਾ ਹੈ ਤੇ ਗੁਰੂ ਗੁਰੂ ਕਰਦਿਆਂ ਹੀ ਘਰ ਵਾਪਸ ਆਉਣਾ ਹੈ। ਸਾਨੂੰ ਗੁਰੂ ਘਰੇ ਜਾਣਾ ਹੀ ਨਹੀਂ ਆਉਂਦਾ। ਗੁਰੂ ਘਰੇ ਜਾਂਦੇ ਹਾਂ ਅਸੀਂ ਕੁਝ ਸਿੱਖਣ ਨੂੰ, ਕੁਝ ਪ੍ਰਾਪਤ ਕਰਨ ਨੂੰ। ਕਈ ਵਾਰ ਆਪਣੀਆਂ ਗਲਤੀਆਂ ਕਰਕੇ ਜੋ ਪੱਲੇ ਹੁੰਦਾ ਉਹ ਵੀ ਗਵਾ ਦਿੰਦੇ। ਬਸ ਇੱਕ ਗੱਲ ਹਮੇਸ਼ਾ ਯਾਦ ਰੱਖਣੀ ਕਿ ਗੁਰੂ ਘਰ ਦੇ ਵਿੱਚ ਨਾ ਤਾਂ ਕੋਈ ਚੁਸਤ ਚਲਾਕੀ ਚੱਲਦੀ ਆ, ਨਾ ਝੂਠ, ਫਰੇਬ, ਨਿੰਦਿਆ, ਚੁਗਲੀ, ਇਹ ਸਾਰੇ ਵਿਕਾਰ ਸਾਡੀ ਨੇਕ ਕਮਾਈ ਨਹੀਂ ਖਾਂਦੇ ਆ। ਜਿੰਨਾ ਹੀ ਨਿਮਾਣੇ ਹੋ ਕੇ ਸੇਵਾ ਕਰਾਂਗੇ, ਮਾਲਕ ਦਾ ਨਾਮ ਜਪਾਂਗੇ, ਮਾਲਕ ਦੇ ਦਿੱਤੇ ਹੋਏ ਗਿਆਨ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਵੀ ਕਰ ਲਈ, ਗੁਰੂ ਸਾਹਿਬ ਜੀ ਨੇ ਰਾਹ ਬਦਲ ਲੈਣੀ।
ਬਸ ਗੁਰੂ ਸਾਹਿਬ ਜੀ ਦੇ ਅੱਗੇ ਜਾ ਕੇ ਢਹਿ ਪੈਣਾ ਹੈ, ਆਪਦਾ ਮਨ ਗੁਰੂ ਨੂੰ ਦੇ ਦੇਣਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਇਹ ਮਨ ਦੇ ਉੱਤੇ ਕੋਈ ਕਾਬੂ ਨਹੀਂ ਆ, ਕੋਈ ਕੰਟਰੋਲ ਨਹੀਂ ਆ, ਇਹ ਮੇਰਾ ਮਨ ਹੀ ਮੇਰੇ ਤੋਂ ਮਾੜੇ ਕੰਮ ਕਰਵਾ ਦਿੰਦਾ ਹੈ। ਇਸ ਕਰਕੇ ਤੁਸੀਂ ਇਹ ਮਨ ਨੂੰ ਹੀ ਆਪਣੇ ਕੋਲ ਰੱਖ ਲਓ, ਇਹਨੂੰ ਆਪਣੇ ਅਨੁਸਾਰ ਚਲਾਓ। ਇਹ ਮਿੰਨਤਾਂ ਤਰਲੇ ਹਮੇਸ਼ਾ ਕਰਨਾ ਹੈ, ਕਿਉਂਕਿ ਸੰਗਤ ਜੀ ਅੱਜ ਦਾ ਜੋ ਸਮਾਂ ਹੈ ਨਾ, ਇਸ ਸਮੇਂ ਦੇ ਵਿੱਚ ਜਿੰਨਾ ਹੀ ਸਾਡਾ ਮਨ ਗੁਰੂ ਚਰਨਾਂ ਦੇ ਨਾਲ ਜੁੜਿਆ ਰਹੇਗਾ, ਗੁਰੂ ਦੇ ਗਿਆਨ ਦੇ ਨਾਲ ਭਰੇਗਾ, ਉਨਾ ਹੀ ਸਾਡਾ ਭਲਾ। ਗੁਰੂ ਚਰਨਾਂ ਤੋਂ ਦੂਰ ਹੋ ਕੇ, ਗੁਰੂ ਦੇ ਗਿਆਨ ਤੋਂ ਦੂਰ ਹੋ ਕੇ ਜ਼ਿੰਦਗੀ ਦੇ ਵਿੱਚ ਦੁੱਖ ਹੀ ਦੁੱਖ, ਕਲੇਸ਼ ਹੀ ਕਲੇਸ਼ ਆ। ਤੇ ਗੁਰੂ ਚਰਨਾਂ ਦੇ ਨੇੜੇ ਹੋ ਕੇ ਜੀਵਨ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਜਾਂਦਾ ਹੈ। ਸੋ ਇਹ ਵੱਡਾ ਦਿਹਾੜਾ ਹੈ, ਵਿਸਾਖੀ ਦਾ ਦਿਨ, ਹਰੇਕ ਸਿੱਖ ਦੇ ਲਈ ਇਹਦੇ ਤੋਂ ਵੱਡਾ ਦਿਨ ਹੋਰ ਕੋਈ ਨਹੀਂ ਹੋ ਸਕਦਾ, ਕਿਉਂਕਿ ਇਹ ਦਿਨ ਖਾਲਸੇ ਦੀ ਪਹਿਚਾਣ ਦਾ ਦਿਨ ਆ, ਖਾਲਸਾ ਪੰਥ ਦਾ ਸਿਰਜਣਾ ਦਿਵਸ। ਇਸ ਦਿਨ ਹਰੇਕ ਸਿੱਖ ਨੂੰ ਗੁਰੂ ਘਰੇ ਜਾਣਾ ਚਾਹੀਦਾ ਹੈ, ਕਿਉਂਕਿ ਇਹਦੇ ਤੋਂ ਵੱਡਾ ਦਿਨ ਸਾਡੇ ਲਈ ਹੋਰ ਕਿਹੜਾ ਹੋ ਸਕਦਾ ਹੈ। ਗੁਰੂ ਘਰੇ ਜ਼ਰੂਰ ਜਾਇਓ ਜੀ। ਬਾਕੀ ਬਾਬਾ ਨੰਦ ਸਿੰਘ ਜੀ ਅਕਸਰ ਵਚਨ ਕਰਦੇ ਸੀ, ਜੋ ਗੁਰੂ ਘਰ ਦੀਆਂ ਰੌਣਕਾਂ ਵਧਾਉਂਦੇ ਨੇ, ਗੁਰੂ ਸਾਹਿਬ ਜੀ ਉਹਨਾਂ ਦੇ ਘਰ ਦੀਆਂ ਰੌਣਕਾਂ ਵਧਾਉਂਦੇ ਨੇ। ਸੋ ਗੁਰੂ ਘਰੇ ਜਾ ਕੇ ਗੁਰੂ ਘਰ ਦੀ ਰੌਣਕ ਵਧਾਉਣ ਦੇ ਨਾਲ ਨਾਲ ਗੁਰੂ ਦਾ ਉਪਦੇਸ਼ ਸੁਣ ਕੇ ਆਉਣਾ ਹੈ, ਗੁਰੂ ਦੀ ਸਿੱਖਿਆ ਲੈ ਕੇ ਆਉਣੀ ਹੈ, ਕਿਉਂਕਿ ਵੱਡੇ ਦਿਹਾੜੇ ਤੇ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਸਾਨੂੰ ਦੇਖ ਕੇ ਬੜੇ ਖੁਸ਼ ਹੋਣਗੇ, ਬੜੇ ਦਿਆਲੂ ਹੋਣਗੇ। ਸੰਗਤ ਜੀ, ਸਾਨੂੰ ਇਹਨਾਂ ਵੱਡੇ ਦਿਹਾੜਿਆਂ ਤੇ ਕੋਈ ਤਾਂ ਆਪਣੇ ਆਪ ਦੇ ਨਾਲ, ਆਪਣੇ ਗੁਰੂ ਦੇ ਨਾਲ ਇੱਕ ਵਾਅਦਾ ਕਰਨਾ ਚਾਹੀਦਾ ਵਾ। ਕੋਈ ਇੱਕ ਮਾੜੀ ਆਦਤ ਛੱਡ ਦਈਏ, ਆਪਣੇ ਜੀਵਨ ਦੇ ਵਿੱਚ ਕੋਈ ਇੱਕ ਚੰਗੀ ਆਦਤ ਅਪਣਾ ਲਈਏ, ਸਾਡਾ ਤਾਂ ਵੀ ਭਲਾ ਹੋ ਜਾਵੇਗਾ। ਜੇਕਰ ਗੁਰੂ ਵਾਲੇ ਬਣ ਗਏ ਹੋ, ਭਾਵ ਕਿ ਖੰਡੇ ਬਾਟੇ ਦੀ ਪੌਲ ਛਕ ਕੇ ਗੁਰੂ ਦੀ ਕਿਰਪਾ ਹਾਸਲ ਕਰ ਲਈ ਹੈ, ਤਾਂ ਤੁਸੀਂ ਬਹੁਤ ਵਧਾਈ ਦੇ ਪਾਤਰ ਹੋ, ਬੜੇ ਵੱਡੇ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ। ਪਰ ਜੇਕਰ ਅਜੇ ਤੱਕ ਇਹ ਕਿਰਪਾ ਨਹੀਂ ਹੋਈ ਤਾਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਆਉਣੀ ਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰਾ ਮਨ ਬਦਲੋ, ਮੇਰਾ ਮਨ ਆਪਣੇ ਚਰਨਾਂ ਦੇ ਨਾਲ ਲਾ ਲਓ। ਗੁਰੂ ਸਾਹਿਬ ਜੀ ਤੋਂ ਮੰਗ ਕੇ ਆਓ ਕਿ ਸਤਿਗੁਰ ਸੱਚੇ ਪਾਤਸ਼ਾਹ, ਮੇਰੇ ਜੀਵਨ ਦੇ ਵਿੱਚ ਬਦਲਾਵ ਕਰੋ, ਮੈਂ ਵੀ ਝੂਠ, ਫਰੇਬ, ਠੱਗੀ, ਚੋਰੀ, ਬੇਈਮਾਨੀ ਤੋਂ ਦੂਰ ਰਹਿ ਸਕਾਂ, ਨਿੰਦਿਆ ਚੁਗਲੀ ਤੋਂ ਦੂਰ ਰਹਿ ਸਕਾਂ। ਭਾਵ ਕਿ ਜੋ ਜੋ ਔਗਣ ਹੈ ਨਾ, ਗੁਰੂ ਸਾਹਿਬ ਜੀ ਨੂੰ ਸਭ ਪਤਾ ਹੈ। ਇਹ ਨਹੀਂ ਹੈ ਵੀ ਆਪਾਂ ਦੱਸਾਂਗੇ ਉਹਨਾਂ ਨੂੰ ਤਾਂ ਪਤਾ ਲੱਗਣਾ ਹੈ। ਗੁਰੂ ਸਾਹਿਬ ਜੀ ਸਭ ਜਾਣਦੇ ਆ, ਜਾਣੀ ਜਾਣ ਆ। ਪਰ ਜਦੋਂ ਆਪਾਂ ਆਪਣੇ ਮੂੰਹੋਂ ਦੱਸਦੇ ਆ ਨਾ, ਉਹ ਬਹੁਤ ਫਰਕ ਪੈਂਦਾ ਹੈ। ਜਦੋਂ ਅਸੀਂ ਆਪਣੇ ਮੂੰਹੋਂ ਦੱਸ ਕੇ ਆਪਣੇ ਕਿਸੇ ਔਗਣ, ਕਿਸੇ ਮਾੜੀ ਆਦਤ ਦੀ ਅਰਜ਼ੀ ਗੁਰੂ ਸਾਹਿਬ ਜੀ ਦੇ ਅੱਗੇ ਲਾਉਂਦੇ ਆ ਕਿ ਪਾਤਸ਼ਾਹ, ਇਹ ਮਾੜੀ ਆਦਤ ਛੁਡਾ ਦਿਓ, ਇਹ ਔਗਣ ਛੁਡਾ ਦਿਓ, ਫਿਰ ਸਤਿਗੁਰ ਸੱਚੇ ਪਾਤਸ਼ਾਹ ਬਹੁਤ ਛੇਤੀ ਕਿਰਪਾ ਕਰਦੇ ਆ। ਅਤੇ ਗੁਰੂ ਸਾਹਿਬ ਜੀ ਦੇ ਅੱਗੇ ਇਹ ਵੀ ਅਰਜ਼ੀ ਲਾ ਲੈਣੀ ਵੀ ਸਤਿਗੁਰ ਸੱਚੇ ਪਾਤਸ਼ਾਹ, ਹੁਣ ਮੇਰੇ ਜੀਵਨ ਨੂੰ ਬਦਲੋ, ਮੈਨੂੰ ਵੀ ਆਪਣਾ ਬਣਾ ਲਈ। ਬਸ ਇਹ ਅਰਜ਼ੀ ਲਾਉਣ ਦੀ ਦੇਰ ਹੈ, ਗੁਰੂ ਸਾਹਿਬ ਜੀ ਨੇ ਕੀ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਉਹ ਸਭ ਜਾਣਦੇ ਆ। ਬਸ ਸਾਡਾ ਇੱਕ ਕਦਮ ਆਪਣੇ ਗੁਰੂ ਵੱਲ ਅਸੀਂ ਵਧਾ ਲਈਏ, ਗੁਰੂ ਸਾਹਿਬ ਜੀ ਲੱਖਾਂ ਕਰੋੜਾਂ ਕਦਮ ਚੱਲ ਕੇ ਆ ਕੇ ਸਾਡੀ ਬਾਂਹ ਫੜਨਗੇ। ਗੁਰੂ ਤੋਂ ਅੰਮ੍ਰਿਤ ਵੇਲਾ ਮੰਗ ਕੇ ਆਉਣਾ ਹੈ, ਅੰਮ੍ਰਿਤ ਵੇਲੇ ਦਾ ਨਿਤਨੇਮ ਬਣਾਉਣਾ ਹੈ, ਮਾਲਕ ਜ਼ਰੂਰ ਕਿਰਪਾ ਕਰੇਗਾ। ਹੌਲੀ ਹੌਲੀ ਸਾਡੇ ਜੀਵਨ ਦੇ ਜੋ ਵੀ ਔਗਣ ਆ, ਜੋ ਵੀ ਸਾਡੇ ਨਾਲ ਮਾਲ ਮੁਸ਼ਕਲਾਂ ਨੇ, ਜ਼ਰੂਰ ਜ਼ਰੂਰ ਹੋਣਗੀਆਂ। ਸੰਗਤ ਜੀ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਗੁਰੂ ਸਾਹਿਬ ਜੀ ਆਪਣੇ ਦਰ ਆਇਆਂ ਦੀਆਂ ਆਦਤਾਂ ਸੁਭਾਅ ਹੀ ਨਹੀਂ ਬਦਲਦੇ। ਉਹ ਮਾਲਕ ਦੇ ਹੱਥ ਇੰਨੀ ਪਾਵਰ, ਇੰਨੀ ਤਾਕਤ ਆ, ਉਹ ਤਾਂ ਭਾਗ ਬਦਲ ਦਿੰਦੇ ਨੇ, ਬੰਦੇ ਦੀ ਕਿਸਮਤ ਬਦਲ ਦਿੰਦੇ ਨੇ, ਜੋ ਲੇਖਾਂ ਦੇ ਵਿੱਚ ਨਹੀਂ ਲਿਖਿਆ ਉਹ ਵੀ ਲਿਖ ਦਿੰਦੇ ਨੇ। ਸੋ ਨਿਮਾਣੇ ਹੋ ਕੇ ਗੁਰੂ ਸਾਹਿਬ ਜੀ ਤੇ ਭਰੋਸਾ ਰੱਖ ਕੇ ਗੁਰੂ ਘਰੋਂ ਜਾਣਾ ਤੇ ਬਸ ਇਹ ਦੋ ਗੱਲਾਂ ਯਾਦ ਜ਼ਰੂਰ ਰੱਖਣੀਆਂ ਵੀ ਗੁਰੂ ਸਾਹਿਬ ਜੀ ਦੇ ਕੋਲ ਸਾਡੇ ਨੇਕ ਕੰਮਾਂ ਦੀ ਕਮਾਈ ਚੱਲਣੀ ਹੈ। ਜੋ ਵੀ ਭੇਟਾ ਲਿਜਾਣੀ ਚਾਹੁੰਦੇ ਹੋ ਲੈ ਕੇ ਜਾਓ, ਪੈਸਿਆਂ ਦਾ ਮੱਥਾ ਟੇਕੋ, ਭਾਵੇਂ ਤੁਸੀਂ ਜਿਹੜੀ ਮਰਜ਼ੀ ਸੇਵਾ ਕਰੋ, ਪਰ ਨੇਕ ਕਮਾਈ ਨਾਲ ਜ਼ਰੂਰ ਹੋਵੇ। ਅਤੇ ਜਦੋਂ ਗੁਰੂ ਘਰੋਂ ਵਾਪਸ ਆਉਣਾ ਹੈ, ਉਦੋਂ ਇੱਥੋਂ ਗੁਰੂ ਸਾਹਿਬ ਜੀ ਦੀ ਦਿੱਤੀ ਹੋਈ ਸਿੱਖਿਆ, ਉਹਨਾਂ ਦਾ ਉਪਦੇਸ਼ ਹਿਰਦੇ ਵਿੱਚ ਵਸਾ ਕੇ ਆਉਣਾ ਹੈ, ਤੁਹਾਡਾ ਤਾਂ ਭਲਾ ਹੈ। ਸੋ ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਦਾ ਇਹ ਵਿਸ਼ਾ ਤੁਹਾਨੂੰ ਸਮਝ ਆਇਆ ਹੋਵੇਗਾ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਤੁਸੀਂ ਮੈਨੂੰ ਆਪਣੀ ਵੱਡੀ ਜਾਂ ਛੋਟੀ ਭੈਣ ਸਮਝ ਕੇ ਮੁਆਫ਼ ਕਰ ਦੇਣਾ, ਕਿਉਂਕਿ ਸੰਗਤ ਜੀ, ਜਦੋਂ ਦੇ ਗੁਰੂ ਲੜ ਲੱਗੇ ਆ, ਜਿੰਨੀ ਕੁ ਗੁਰਬਾਣੀ ਪੜ੍ਹ ਕੇ ਸਮਝ ਆਈ ਆ ਜਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਜੀਵਨ ਨੂੰ ਪੜ੍ਹ ਸੁਣ ਕੇ ਜਿੰਨੀ ਕੁ ਮੈਨੂੰ ਖੁਦ ਨੂੰ ਸਮਝ ਆਈ ਆ, ਜਾਂ ਜੋ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਤਜਰਬੇ ਕੀਤੇ ਨੇ, ਆਪਾਂ ਬਸ ਉਹੀ ਆਪ ਦੇ ਨਾਲ ਸਾਂਝੇ ਕੀਤੇ ਆ। ਇਹਨਾਂ ਨੂੰ ਮੰਨਣਾ ਜਾਂ ਨਾ ਮੰਨਣਾ, ਇਹ ਤੁਹਾਡੀ ਆਪਣੀ ਮਰਜ਼ੀ ਆ, ਕਿਉਂਕਿ ਤੁਹਾਡੀ ਆਪਣੀ ਮੱਤ ਆ, ਤੁਹਾਡੀ ਆਪਣੀ ਜ਼ਿੰਦਗੀ ਆ, ਤੁਸੀਂ ਆਪਣੇ ਹਿਸਾਬ ਦੇ ਨਾਲ ਚੱਲਣਾ ਹੈ।